ਪਿਆਰੇ ਬੱਚਿਓ, ਅੱਜ ਆਪਾਂ ਟੈਂਸ ਕਰਨਾ ਹੈ past indefinite tense, past indefinite tense। ਤੇ ਉਸ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 10 ਫਾਰਮਸ ਆਫ the verb ਆਪਣੇ ਕਰਨੀ ਹੈ ਸੌਖੇ ਤਰੀਕੇ ਨਾਲ, ਤੇ ਉਹਨਾਂ ਰਾਹੀਂ ਜਿੰਨੀ ਜਿੰਨੀ ਤੁਹਾਨੂੰ ਸਮਝ ਬਣਦੀ ਜਾਊਗੀ, ਉਵੇਂ ਉਵੇਂ ਆਪਾਂ ਟੈਂਸ ਕਰੀ ਜਾਵਾਂਗੇ। ਫਾਰਮਸ ਆਫ the verb ਪਹਿਲਾਂ ਆਪਾਂ ਗੱਲ ਹੋ ਚੁੱਕੀ ਹੈ ਕਿ ਇਹਨਾਂ ਨੂੰ ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹਦੇ ਵਿੱਚ ਈਡੀ ਲੱਗਦਾ ਹੈ, ਪਰ ਇਸ ਤਰ੍ਹਾਂ ਨਹੀਂ ਹੈ। ਇਹਦੇ 6-7 ਵਰਗ ਹੋਰ ਵੀ ਹੈ, ਪਰ ਸੌਖੇ ਤਰੀਕੇ ਨਾਲ ਯਾਦ ਹੋ ਜਾਵੇ ਇਸ ਲਈ ਆਪਣੇ ਈਡੀ ਵਾਲੀਆਂ ਫਾਰਮਾਂ ਜਿਹੜੀਆਂ ਉਹ ਪਹਿਲਾਂ ਕਰ ਲੈਣੀਆਂ, ਬਾਕੀ ਮਗਰੋਂ ਕਰੂੰਗੇ। ਜਿਵੇਂ ਕਾਮ, ਇਹ 'ਚ ਐਲ ਸਾਇਲੈਂਟ ਆ, ਐਲ ਨਹੀਂ ਬੋਲਣਾ। ਕਾਮ, ਕਾਮਡ, ਕਾਮਡ, ਸ਼ਾਂਤ ਹੋਣਾ। ਪਿੱਛੇ ਈਡੀ ਲੱਗਦਾ ਹੈ, ਹੋਰ ਕੋਈ ਯਾਦ ਕਰਨ ਦੀ ਲੋੜ ਨਹੀਂ। ਕਾਮ, ਕਾਮਡ, ਕਾਮਡ, ਸ਼ਾਂਤ ਹੋਣਾ। ਪੰਜਾਬੀ ਜ਼ਰੂਰ ਯਾਦ ਰੱਖਣੀ ਆ। ਚੈੱਕ ਸਭ ਨੂੰ ਪਤਾ ਹੀ ਹੈ। Check, checked, checked. Check, check ਕਰਨਾ, ਆਪਾਂ ਕੰਮ ਚੈੱਕ ਕਰਾਉਣੇ ਦੇਖੋ, ਠੀਕ ਹੈ, ਜਾਂਚ ਕਰਨੀ, ਜਾਂਚ ਵੀ ਕਰਦੇ ਆ, ਪਰ ਆਮ ਤੌਰ ਤੇ ਸਕੂਲਾਂ 'ਚ ਜਾਂਚ ਨਹੀਂ ਕਹਿੰਦੇ ਉਹਨੂੰ, ਚੈੱਕ ਹੀ ਕਹਿੰਦੇ। ਪਰ ਜਿਹੜੀ ਕੋਈ ਹੋਰ ਆਲਾ ਦੁਆਲਾ ਹੁੰਦਾ ਆਪਣਾ, ਤਾਂ ਉੱਥੇ ਜੇ ਚੈੱਕ ਹੁੰਦਾ ਹੈ, ਉਹ ਜਾਂਚ ਹੀ ਹੁੰਦੀ ਹੈ। ਕਲਾਈਂਬ, ਚੜ੍ਹਨਾ। ਕਲਾਈਂਬ, ਕਲਾਈਂਬਡ, ਕਲਾਈਂਬਡ, ਪਿੱਛੇ ਈਡੀ ਲੱਗਦੀ ਹੈ। ਇੱਥੇ ਮੈਂ ਈਡੀ ਲਾਤੀ, ਪਰ ਤੁਸੀਂ ਈਡੀ ਨਹੀਂ ਲਾਉਣੀ ਆ। ਇੱਥੇ ਮੈਂ ਸਮੇਂ ਨੂੰ ਬਚਾਇਆ, ਤੁਹਾਡੇ ਨੂੰ ਵੀ, ਆਪਣੇ ਨੂੰ ਵੀ। ਇਹਦੇ ਇੱਥੇ ਈਡੀ ਲਾ ਦਿਆਂ, ਪਰ ਤੁਸੀਂ ਈਡੀ ਨਹੀਂ ਲਾਉਣੀ, ਤੁਸੀਂ ਪੂਰਾ ਲਿਖ ਕੇ ਕਲਾਈਂਬ, ਕਲਾਈਂਬਡ, ਕਲਾਈਂਬਡ, ਇਸ ਤਰ੍ਹਾਂ ਲਿਖਣਾ ਤੁਸੀਂ, ਨਹੀਂ ਤੁਸੀਂ ਉਲਝ ਜਾਓਗੇ, ਠੀਕ ਹੈ। ਚੜ੍ਹਨਾ। ਕਮੈਂਟ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ। ਕਮੈਂਟ, ਕਮੈਂਟਡ, ਕਮੈਂਟਡ, ਟਿੱਪਣੀ ਕਰਨਾ। ਕੈਂਸਲ, ਆ ਸੀ ਥੋੜਾ ਜਿਹਾ ਮਿਟ ਗਿਆ। ਕੈਂਸਲ, ਕੈਂਸਲ, ਕੈਂਸਲਡ, ਰੱਦ ਕਰਨਾ, ਕੈਂਸਲ ਕਰਨਾ, ਰੱਦ ਕਰਨਾ। ਕੁੱਕ, ਇਹ ਵੀ ਪਤਾ ਹੀ ਆਪਣਾ ਸਾਨੂੰ। ਕੁੱਕ, ਕੁਕਡ, ਕੁਕਡ, ਭੋਜਨ ਪਕਾਉਣਾ, ਭੋਜਨ ਬਣਾਉਣਾ, ਕੁਕਡ। ਕੂਲ, ਇਹ ਵੀ ਪਤਾ ਹੀ, ਕੂਲ ਤੋਂ ਕੂਲਰ ਬਣਦਾ ਹੈ, ਸਭ ਨੂੰ ਪਤਾ ਹੀ ਹੈ। ਕੂਲ, ਕੂਲਡ, ਕੂਲਡ, ਠੰਡਾ ਕਰਨਾ। ਕਲੈਕਟ, ਕਲੈਕਟਡ, ਕਲੈਕਟਡ, ਇਕੱਠਾ ਕਰਨਾ, ਸਾਰੇ ਜਾਣਦੇ ਆਪਾਂ। ਕਰੈਕਟ, ਕਰੈਕਟਡ, ਕਰੈਕਟਡ, ਸਹੀ ਕਰਨਾ, ਠੀਕ ਕਰਨਾ, ਕਰੈਕਟ ਕਰਨਾ। ਕ੍ਰਾਸ, ਕਹਿੰਦੇ ਕ੍ਰਾਸ ਦਾ ਲਿਮਟ, ਕ੍ਰਾਸ, ਪਾਰ ਕਰਨਾ ਕਿਸੇ ਚੀਜ਼ ਨੂੰ, ਲਕੀਰ ਨੂੰ। ਕ੍ਰਾਸ, ਕ੍ਰਾਸਡ, ਕ੍ਰਾਸਡ। ਇਹ 10 ਸਾਡੀਆਂ ਫਾਰਮਾਂ ਹੋ ਗਈਆਂ, ਜਿਹਨੂੰ ਕਹਿੰਦੇ ਫਾਰਮਸ ਆਫ the verb, ਠੀਕ ਹੈ। ਇਹਦੇ ਵਿੱਚ ਆਪਾਂ ਦੇਖੂਗੇ ਨਾ past indefinite tense। Past indefinite tense ਇੱਕ ਇਹੋ ਜਿਹਾ ਟੈਂਸ ਆ ਜਿਹੜਾ ਸਾਰਿਆਂ ਦੇ ਵਿੱਚੋਂ ਜਮੀ ਅਲੱਗ ਆ, 12 ਦੇ ਵਿੱਚੋਂ ਹੀ ਅਲੱਗ ਆ, ਇਕੱਲਾ ਟੈਂਸ ਆ ਇਹ। ਕੀ ਹੈ ਇਹ? ਕਿ ਇਹਦੀ ਪਛਾਣ ਆ, ਉਹ ਕੀ ਹੁੰਦੀ ਸੀ? ਆ, ਏ, ਈ।
ਖਾਧਾ, ਪੀਤਾ, ਗਿਆ, ਨੱਚਿਆ, ਟੱਪਿਆ, ਗਾਇਆ, ਭੱਜਿਆ, ਨੱਠਿਆ, ਸਾਰੇ ਜਿੰਨੇ ਵੀ ਇਹ ਕਿਰਿਆ ਉਹ ਪਾਸਟ ਇੰਡੈਫੀਨਿਟ ਟੈਂਸ ਆ। ਪਿੱਛੇ ਆ ਆਉਂਦਾ, ਏ ਆਉਂਦਾ, ਈ ਆਉਂਦਾ, ਠੀਕ ਹੈ? ਜਿਵੇਂ ਦਾ ਵੀ ਅਸਲ ਦਾ ਸੀ, ਖੇਡਦਾ ਸੀ, ਪਰ ਮੋਟੇ ਤੌਰ ਤੇ ਜਿਹੜੀ ਪਛਾਣ ਆ ਉਹਦੀ ਇਹੀ ਆ, ਆਈ। ਇਹਦੇ ਵਿੱਚ ਇੱਕ ਗੱਲ ਯਾਦ ਰੱਖਣੀ ਆ, ਇਹ ਜੋ ਵਰਬ ਦੀ ਦੂਜੀ ਫਾਰਮ ਲੱਗਦੀ ਆ, ਵਰਬ ਦੀ ਦੂਜੀ ਫਾਰਮ, ਬਸ ਇਹ ਯਾਦ ਰੱਖਣਾ। ਉਹ ਮੈਂ ਤੁਹਾਨੂੰ ਪਹਿਲੀ ਗੱਲ ਦੱਸੀ ਇੱਕ ਪੱਕੀ ਹੋ ਕਿ ਪਹਿਲਾਂ ਸਬਜੈਕਟ ਲੱਗਦਾ ਹੁੰਦਾ, ਫਿਰ ਵਰਬ ਲੱਗਦਾ ਹੁੰਦਾ, ਫਿਰ ਆਬਜੈਕਟ ਲੱਗਦਾ ਹੁੰਦਾ। ਉਹ ਸਬਜੈਕਟ, ਵਰਬ, ਆਬਜੈਕਟ। ਜੇ ਤੁਸੀਂ ਇਹ ਠੀਕ ਲਾਤਾ, ਸਬਜੈਕਟ, ਵਰਬ, ਆਬਜੈਕਟ ਠੀਕ ਲਾਤਾ, ਤਾਂ ਅੱਗੇ ਜਿਹੜਾ ਮਰਜ਼ੀ ਵਾਕ ਹੋਵੇ, ਤੁਹਾਨੂੰ ਉਹਦੇ ਵਿੱਚ ਕੋਈ ਦੁਚਿੱਤੀ ਚ ਪੈਣ ਦੀ ਜਮਾ ਵੀ ਲੋੜ ਨਹੀਂ। ਸਿਰਫ ਤੁਹਾਨੂੰ ਤਿੰਨ ਚੀਜ਼ਾਂ ਆ ਜਾਣ, ਸਬਜੈਕਟ, ਵਰਬ, ਆਬਜੈਕਟ, ਫਿਰ ਦਿੱਕਤ ਕੋਈ ਨਹੀਂ ਹੈਗੀ। ਠੀਕ ਹੈ ਜੀ? ਹੁਣ ਆਹ ਦੇਖੋ, ਵਰਬ ਦੀ ਦੂਜੀ ਫਾਰਮ ਲੱਗਦੀ ਆ। ਜਿਵੇਂ ਵਰਬ ਦੀ ਦੂਜੀ ਫਾਰਮ ਆ, ਪਹਿਲਾਂ ਕੀ ਲੱਗੇ ਤੇ ਜਿਹੜਾ ਪ੍ਰੈਜ਼ੈਂਟ ਇੰਡੈਫੀਨਿਟ ਚ ਡੂ ਤੇ ਡਸ। Do the farm ਉਹ ਤੁਹਾਨੂੰ ਕਰਾਈ ਨਹੀਂ ਅਜੇ, ਆਉਣੀ ਆ। Do, did, done. Do ਮੈਨੇ ਕਰਨਾ ਹੁੰਦਾ, ਠੀਕ ਹੈ? Do, does ਆ ਗਿਆ ਇੱਥੇ। ਹੁਣ ਦੂਜੀ ਫਾਰਮ ਆ, ਇਸੇ ਇੱਥੇ ਵਰਬ ਦੀ ਫਾਰਮ ਦਾ ਪ੍ਰਯੋਗ ਹੋਣਾ, did. Did ਦੂਜੀ ਫਾਰਮ ਆ ਨਾ, ਉਹ ਹੁਣ ਇੱਥੇ ਲੱਗਣੀ ਹੈ ਨਹੀਂ ਡਿਡ, ਪਰ ਜੇ ਵਾਕ ਨੈਗੇਟਿਵ ਹੋਵੇ ਜਾਂ ਜੇ ਵਾਕ ਕੁਐਸਚਨ ਮਾਰਕ ਵਾਲਾ ਹੋਵੇ, ਪ੍ਰਸ਼ਨਵਾਚਕ ਜਿਹਨੂੰ ਕਹਿੰਦੇ ਆਪਾਂ, ਉੱਥੇ ਡਿਡ ਦਾ ਪ੍ਰਯੋਗ ਹੋਣਾ। ਇੱਕ ਗੱਲ ਦਾ ਧਿਆਨ ਰੱਖਣਾ ਬਸ ਕਿ ਜੇ ਵਾਕ ਨੈਗੇਟਿਵ ਆ, ਜੇ ਵਾਕ ਨੈਗੇਟਿਵ ਮਤਲਬ ਨਾ ਵਾਚਕ, ਜੇ ਵਾਕ ਪ੍ਰਸ਼ਨਵਾਚਕ ਆ, ਤਾਂ ਜੇ ਉੱਥੇ ਡਿਡ ਦੀ ਵਰਤੋਂ ਹੋ ਗਈ ਤਾਂ ਵਰਬ ਦੀ ਫਾਰਮ ਜਿਹੜੀ ਪਹਿਲਾਂ ਦੂਜੀ ਲੱਗੀ ਹੋਈ ਆ ਤਾਂ ਉਹ ਪਹਿਲੀ ਹੋ ਜਾਣੀ। ਉਲਝਣਾ ਨਹੀਂ, ਸਿੰਪਲ ਗੱਲ ਆ ਕਿ ਦੂਜੀ ਫਾਰਮ ਦਾ ਪ੍ਰਯੋਗ ਹੋਣਾ ਹੈ। ਪਰ ਜੇ ਪਹਿਲਾਂ ਹੀ ਨੈਗੇਟਿਵ ਵਾਕ ਆ ਗਿਆ ਤਾਂ ਡਿਡ ਪਹਿਲਾਂ ਲੱਗਿਆ ਹੋਇਆ, ਤਾਂ ਉੱਥੇ ਫਾਰਮ ਜਿਹੜੀ ਉਹ ਪਹਿਲੀ ਹੋ ਜਾਣੀ। ਉਦਾਹਰਨ ਦੇ ਤੌਰ ਤੇ ਆਪਾਂ ਦੇਖਦੇ ਹਾਂ, ਉਸਨੇ ਟਿੱਪਣੀ ਕੀਤੀ। ਸਿੰਪਲ ਤੁਹਾਨੂੰ ਦੱਸਿਆ ਹੀ ਆ, ਠੀਕ ਹੈ? ਜਿਹੜੇ ਪ੍ਰੋਨਾਊਨ ਆ ਉਹ ਮੈਂ ਇਕੱਲੇ ਇਕੱਲੇ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਜਿਹੜੇ ਪ੍ਰੋਨਾਊਨ ਆ ਕਿ ਕਿੱਥੇ ਕਿਹੜਾ ਕਿਹੜਾ ਪ੍ਰੋਨਾਊਨ ਲੱਗਣਾ ਹੈ, ਕਿਹੜਾ ਕਿਹੜਾ ਵਰਤੀਦਾ ਹੈ, ਕਿਹਦੀ ਕਿਹਦੀ ਜਗ੍ਹਾ ਵਰਤੀਦਾ ਹੈ। ਹੀ ਟਿੱਪਣੀ ਕਿੱਥੇ? ਇੱਥੇ ਆ ਟਿੱਪਣੀ, ਕਮੈਂਟ। ਫਾਰਮ ਕਿਹੜੀ ਲੱਗਣੀ ਆ? ਦੂਜੀ। ਪਹਿਲਾਂ ਕਿਹੜਾ ਲੱਗਿਆ? ਸਬਜੈਕਟ। ਸਬਜੈਕਟ ਕਿਹੜਾ ਹੋ ਗਿਆ? ਉਸਨੇ, ਹੀ। ਵਰਬ ਦੀ ਫਾਰਮ ਕਿਹੜੀ ਹੋ ਗਈ? ਟਿੱਪਣੀ, ਕਮੈਂਟ। ਹੁਣ ਇੱਥੇ ਕੀ ਆ? ਆਬਜੈਕਟ ਹੈ ਹੀ ਨਹੀਂ। ਜੇ ਆਬਜੈਕਟ ਹੁੰਦਾ ਅੱਗੇ, ਆਪਾਂ ਉਹਨੂੰ ਲਾ ਲੈਣਾ ਤਾ। ਪਰ ਸੌਖੇ ਤਰੀਕੇ ਨਾਲ ਸਮਝਣ ਵਾਸਤੇ ਯਾਦ ਰੱਖਿਓ, ਉਸਨੇ ਟਿੱਪਣੀ ਕੀਤੀ, ਹੀ ਕਮੈਂਟਡ, ਹੀ ਕਮੈਂਟਡ। ਜੇ ਉਹਨੇ ਅੱਜ ਟਿੱਪਣੀ ਕੀਤੀ, ਫਿਰ ਉਹਦਾ ਹੀ ਕਮੈਂਟਡ ਟੂਡੇ।
ਠੀਕ ਹੈ? ਕੱਲ੍ਹ ਕਰੀ, ਪਰਸੋਂ ਕਰੀ, ਚੌਥੇ ਕਰੀ, ਸਵੇਰੇ ਕਰੀ, ਦੁਪਹਿਰੇ ਕਰੀ, ਸ਼ਾਮ ਕਰੀ, ਜੋ ਵੀ ਹੈ, ਜੋ ਵੀ ਹੈ, ਉਹ ਪਿੱਛੇ ਲੱਗਣਾ ਆਬਜੈਕਟ। ਇੰਨਾ ਧਿਆਨ ਰੱਖਣਾ ਕਿ ਪਹਿਲਾਂ ਸਬਜੈਕਟ ਹੈ, ਫਿਰ ਵਰਬ ਆ, ਫਿਰ ਆਬਜੈਕਟ ਹੈ। ਹੁਣ ਆ ਗਿਆ, ਉਸਨੇ ਟਿੱਪਣੀ ਨਹੀਂ ਕੀਤੀ। ਨੈਗੇਟਿਵ ਵਾਕ ਆ ਗਿਆ। ਮੈਂ ਕਿਆ ਕਹਿੰਦਾ? ਨਾਂਹਵਾਚਕ ਵਾਕ। ਉਸਨੇ ਟਿੱਪਣੀ ਨਹੀਂ ਕੀਤੀ। ਬਿਲਕੁਲ ਨਹੀਂ ਘਾਬਰਨਾ। ਮੈਂ ਕੀ ਕਿਹਾ ਕਿ ਨੈਗੇਟਿਵ ਵਾਕ ਵਿੱਚ ਡਿਡ ਦਾ ਪ੍ਰਯੋਗ ਹੋਣਾ ਹੈ, ਠੀਕ ਹੈ? ਡਿਡ ਇੱਥੇ ਕਿਹਾ ਕਿਉਂਕਿ ਨਾਂਹਵਾਚਕ ਆ, did not ਕਿਆ ਲੱਗਿਆ? He commented, he did not comment. He did not comment. ਫਰਕ ਕੀ ਪੈ ਗਿਆ? ਇੱਥੇ ਕਮੈਂਟਡ ਦਾ, ਇੱਥੇ ਕਮੈਂਟ ਰਹਿ ਗਿਆ। ਕਿਉਂ? ਕਿਉਂਕਿ ਡਿਡ ਜਿਹੜਾ ਉਹ ਪਹਿਲੀ ਦੂਜੀ ਫਾਰਮ ਆ, ਇਸ ਲਈ ਫਾਰਮ ਕਿਹੜੀ ਪਹਿਲੀ ਹੋ ਗਈ। He did not comment. ਤੀਜਾ ਵਾਕ ਕਿਹੜਾ ਆ ਗਿਆ? ਕੀ ਉਸਨੇ ਟਿੱਪਣੀ ਕੀਤੀ? ਕੀ ਉਸਨੇ ਟਿੱਪਣੀ ਕੀਤੀ? ਨਿਆਣੇ ਕੀ ਦੇਖ ਕੇ ਵੱਟ ਲਾਉਣ ਲੱਗ ਜਾਂਦੇ ਆ, ਹੋਰ ਇੱਧਰ ਵੜ ਜਾਂਦੇ, ਉੱਧਰ ਵੜ ਜਾਂਦੇ, ਕੁਛ ਸਮਝ ਨਹੀਂ ਆਉਂਦੀ। ਬਿਲਕੁਲ ਨਹੀਂ ਘਾਬਰਨਾ, ਸਿੰਪਲ ਗੱਲ, ਸਧਾਰਨ ਗੱਲ, ਜਿਹੜੇ ਡਿਡ ਆ, ਇਹਨੇ ਮੂਹਰੇ ਆ ਜਾਣਾ। ਸਿੰਪਲ, did ਨੇ ਅੱਗੇ ਆ ਜਾਣਾ। Did he comment? ਪਿੱਛੇ ਕੁਐਸਚਨ ਮਾਰਕ। ਇਹਦਾ ਨੰਬਰ ਆ, ਯਾਦ ਰੱਖਿਓ। Did he comment? ਪਿੱਛੇ ਕੁਐਸਚਨ ਮਾਰਕ। ਚੌਥਾ ਵਾਕ, ਕੀ ਉਸਨੇ ਟਿੱਪਣੀ ਨਹੀਂ ਕੀਤੀ? ਕੀ ਉਸਨੇ ਟਿੱਪਣੀ ਨਹੀਂ ਕੀਤੀ? ਤਾਂ simple, did he not comment? Did he not comment? ਪਿੱਛੇ ਕੁਐਸਚਨ ਮਾਰਕ। ਇਸ ਤਰ੍ਹਾਂ ਚਾਰ ਵਾਕ ਇਸ ਤਰ੍ਹਾਂ ਬਣਾ ਕੇ ਦੇਖ ਲੈਣੇ ਤਾਂ ਤੁਹਾਡੇ ਦਿਮਾਗ ਵਿੱਚ ਕਾਫੀ ਗੱਲ ਜਿਹੜੀ ਉਹ ਪੈ ਜਾਣੀ ਆ। ਸਮਝੇ? ਹੁਣ ਇੱਕ ਆਪ ਬਣਾ ਕੇ ਦੇਖਣਾ ਵਾਕ, ਜਿੱਥੇ ਕੋਈ ਸਮੱਸਿਆ ਆਈ ਦੱਸ ਦਿਓ, ਪਰ ਮੈਨੂੰ ਲੱਗਦੀ ਆਉਣੀ ਨਹੀਂ, ਸਿੱਧਾ ਹੀ ਆ। ਮੈਂ ਅੱਜ ਖਾਣਾ ਬਣਾਇਆ। ਮੈਂ ਅੱਜ ਖਾਣਾ ਬਣਾਇਆ। ਇਹ ਚਾਰ ਵਾਕ ਆ ਜਿਹੜੇ ਇਹ ਤੁਸੀਂ ਬਣਾਉਣੇ ਆ। ਚਾਰ ਵਾਕ ਬਣਾਉਣੇ ਆ। ਮੈਂ ਅੱਜ ਖਾਣਾ ਬਣਾਇਆ। ਫਿਰ ਦੂਜਾ ਵਾਕ ਕਿਹੜਾ ਬਣੂਗਾ? ਮੈਂ ਅੱਜ ਖਾਣਾ ਨਹੀਂ ਬਣਾਇਆ। ਤੀਜਾ ਵਾਕ ਕਿਹੜਾ ਬਣੂਗਾ? ਕੀ ਮੈਂ ਅੱਜ ਖਾਣਾ ਬਣਾਇਆ? ਚੌਥਾ ਵਾਕ ਕਿਹੜਾ ਬਣੂਗਾ? ਕੀ ਮੈਂ ਅੱਜ ਖਾਣਾ ਨਹੀਂ ਬਣਾਇਆ? ਚਾਰ ਵਾਕ ਬਣਾ ਕੇ ਦੇਖੋ, ਇਸ ਤਰ੍ਹਾਂ ਤੁਹਾਨੂੰ ਅਭਿਆਸ ਹੋਊਗਾ। ਇਹਨਾਂ ਵਿੱਚੋਂ ਜਿਹੜੇ ਪਹਿਲੇ ਫਾਰਮਾਂ ਦੀਆਂ, ਉਹਨਾਂ ਨੂੰ ਵਰਤਣ ਦੀ ਕੋਸ਼ਿਸ਼ ਕਰੋ। ਇਹਨਾਂ ਨੂੰ ਵੀ ਪ੍ਰੈਜ਼ੈਂਟ ਇੰਡੈਫੀਨਿਟ ਤੇ ਪਾਸਟ ਇੰਡੈਫੀਨਿਟ ਦੋ ਜਿਹੜੇ ਫਾਰਮਾਂ ਅੱਗੇ ਲਿਖਾਈਆਂ, ਉਹਨਾਂ ਦਾ ਵਾਕ ਬਣਾਉਣ ਆਪ ਅਭਿਆਸ ਕਰੋ। Practice makes a man perfect. ਅਭਿਆਸ ਮਨੁੱਖ ਨੂੰ ਸੰਪੂਰਨ ਬਣਾਉਂਦਾ ਹੈ। ਜਿੰਨੀ ਦੇਰ ਤੁਸੀਂ ਆਪ ਅਭਿਆਸ ਨਹੀਂ ਕਰਦੇ, ਆਪ ਅਭਿਆਸ ਲਿਖ ਲਿਖ ਕੇ ਨਹੀਂ ਦੇਖਦੇ, ਉਦੋਂ ਤੱਕ ਤੁਹਾਡੇ ਦਿਮਾਗ 'ਚ ਇਹ ਚੀਜ਼ ਪੈਣੀ ਨਹੀਂ। ਮੈਂ ਜਿੰਨੀ ਵਾਰ ਮਰਜ਼ੀ ਬੋਲੀ ਜਾਵਾਂ। ਇਸ ਲਈ ਪਿਆਰੇ ਬੱਚਿਓ, ਆਪ ਜ਼ਰੂਰ ਅਭਿਆਸ ਕਰੋ, ਠੀਕ ਹੈ? ਇਹ ਸੀ ਪਾਸਟ ਇੰਡੈਫੀਨਿਟ ਟੈਂਸ। ਰੋਜ਼ ਆਪਾਂ ਕੁਝ ਨਾ ਕੁਝ ਇਹੋ ਜਿਹੇ ਵਾਕਾਂ ਦਾ ਵੀ ਅਭਿਆਸ ਕਰਨਾ ਹੈ ਜਿਹੜੇ ਆਮ ਬੋਲਚਾਲ 'ਚ ਵਰਤੇ ਜਾਂਦੇ ਆ, ਤਾਂ ਕਿ ਤੁਹਾਨੂੰ ਬੋਲਣ ਦੀ ਵੀ ਜਿਹੜੀ ਜੱਕ ਆ ਉਹ ਖੁੱਲ੍ਹੇ। ਆਮ ਸਧਾਰਨ ਵਾਕ ਜਿਹੜੇ ਆਪਾਂ ਆਵੇਂ ਬੋਲ ਲੈਂਦੇ ਆ, ਬਿਲਕੁਲ ਸੌਖੇ ਹੁੰਦੇ ਆ। ਦੇਖੋ, ਕਦੋਂ ਹੋਇਆ?
ਕਦੋਂ ਹੋਇਆ? What did it happen? What did it happen? ਆਪਾਂ ਐਵੇਂ ਬੋਲਦੇ ਨੇ, ਕਦੋਂ ਹੋਇਆ, ਕਿਵੇਂ ਹੋਇਆ। ਹੁਣ ਸਿਰਫ ਵੈਨ ਤੇ ਹਾਊ ਇਹ ਬਦਲਣਾ। ਇਹ ਤੁਹਾਨੂੰ ਵੈਸੇ ਪਹਿਲਾਂ ਕਰਵਾਏ ਹੋਏ ਆ, ਤੁਹਾਨੂੰ ਜੇ ਯਾਦ ਹੋਵੇ, W ਦਾ ਪਰਿਵਾਰ ਇਹ ਕਰਵਾਏ ਹੋਏ ਨੇ, ਪੰਜਾਬੀ ਵੀ ਲਿਖਾਈ ਹੋਈ ਆ, ਮੈਂ ਉਵੇਂ ਹੀ ਆ। ਕਿਵੇਂ? How did it happen? How did it happen? ਕੀ ਕੀਤਾ? ਇਹ ਕਹਿੰਦੇ ਸਾਹਮਣੇ ਵਾਲੇ ਨੂੰ ਆ ਵੀ ਤੂੰ ਕੀ ਕੀਤਾ, ਪਰ ਜਿਵੇਂ ਆਪਾਂ ਬੋਲ ਦਿੰਦੇ ਆ ਵੀ ਕੀ ਕੀਤਾ, ਤਾਂ simple, what did you do? What did you do? ਕੀ ਬੋਲਿਆ? ਬਾਕੀ ਸਾਰਾ ਉਹ ਮਿਲਿਆ ਨਾ, ਸੇ, ਡੂ ਦੀ ਜਗ੍ਹਾ ਸੇ ਆ ਜਾਣਾ। What did you say? ਕੀ ਬੋਲਿਆ? What did you say? ਕਿਵੇਂ ਹੋਇਆ, ਕੀ ਕੀਤਾ, ਕੀ ਬੋਲਿਆ। ਇਹਨਾਂ ਵਾਕਾਂ ਦਾ ਆਪਾਂ ਨੇ ਅਭਿਆਸ ਕਰਨਾ।